ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜਿਵੇਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਗੱਲਬਾਤ ਕਰਦੇ ਰਹੇ ਹਾਂ ਵੀ ਬੈਂਕ ਆਫ ਕੈਨੇਡਾ ਨੇ ਜਿਹੜੇ ਉਹਨਾਂ ਨੇ ਇੰਟਰਸਟ ਰੇਟ ਥੋੜ੍ਹੇ ਘਟਾਏ ਆ, ਚੌਥਾਈ ਹਿੱਸਾ 1% ਦਾ, ਤੇ ਉਹਦੇ ਨਾਲ ਵੀ ਅਸੀਂ ਸੋਚਦੇ ਸੀਗੇ ਵੀ ਮਾਰਕੀਟ ਤੇ ਥੋੜ੍ਹਾ ਜਿਹਾ ਅਸਰ ਪਊਗਾ। ਪਰ ਜਿਵੇਂ ਆਪਾਂ ਇਕੱਲੀ ਇੱਕ ਉਹ ਚੀਜ਼ ਨਹੀਂ ਹੈ, ਉਹਦੇ ਨਾਲ ਜਿਵੇਂ ਬੈਂਕ ਆਫ ਕੈਨੇਡਾ ਮਹਿੰਗਾਈ ਦੀ ਦਰ ਆ ਉਹਨੂੰ ਥੱਲੇ ਲਿਆਉਣ ਦੀ ਕੋਸ਼ਿਸ਼ ਕਰ ਰਹੀ ਆ, ਤਾਂ ਜਦੋਂ ਵੀ ਕਿਤੇ ਵਿਆਜ ਦੀਆਂ ਦਰਾਂ ਵਧੀਆ ਹੁੰਦੀਆਂ ਨੇ ਤਾਂ ਉਹਨਾਂ ਦੇ ਨਾਲ ਨਾਲ ਜਿਹੜੀ ਅਨਐਮਪਲੋਇਮੈਂਟ ਵੀ ਕਾਫੀ ਹੱਦ ਤੱਕ ਵੱਧ ਜਾਂਦੀ ਹੈ, ਬੇਰੁਜ਼ਗਾਰੀ ਹੈ ਜਿਹੜੀ ਉਹ ਕਾਫੀ ਹੱਦ ਤੱਕ ਵੱਧ ਜਾਂਦੀ ਹੈ। ਤੇ ਆਪਾਂ ਅੱਜ ਉਹਦੇ ਵੀ ਜ਼ਿਕਰ ਕਰਾਂਗੇ ਕਿਉਂਕਿ ਜਿਹੜੀ ਕੈਲਗਰੀ ਦੀ ਰੀਅਲ ਅਸਟੇਟ ਮਾਰਕੀਟ ਆ, ਇਹਦੇ ਵਿੱਚ ਜਿਹੜੇ ਆਉਣ ਵਾਲੇ ਕੁਝ ਕੁ ਮਹੀਨਿਆਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਵੀ ਕਾਫੀ ਹੱਦ ਤੱਕ ਅਸਰ ਪਊਗਾ ਕਿ ਜਿਹੜੀ ਬੇਰੁਜ਼ਗਾਰੀ ਦੀ ਦਰ ਆ ਉਹ ਜੇਕਰ ਵੱਧਦੀ ਜਾਂਦੀ ਆ ਤਾਂ ਉਹਦੇ ਨਾਲ ਇਹ ਮਾਰਕੀਟ ਕਿੱਧਰਲੇ ਪਾਸੇ ਨੂੰ ਜਾ ਸਕਦੀ ਆ। ਆਪਾਂ ਗੱਲ ਕਰਦੇ ਹਾਂ ਜਿਵੇਂ ਕੈਨੇਡਾ ਦੀ ਜਿਹੜੀ ਬੇਰੁਜ਼ਗਾਰੀ ਦਰ ਸੀ ਸਾਰੀ ਐਵਰੇਜ, ਉਹ ਸੀਗੀ 6.2% ਤੇ ਜਿਹੜੀ ਅਲਬਰਟਾ ਦੀ ਬੇਰੁਜ਼ਗਾਰੀ ਦਰ ਆ ਉਹ 1% ਪੂਰੀ ਕੈਨੇਡਾ ਦੇ ਮੁਕਾਬਲੇ ਜ਼ਿਆਦਾ ਸੀਗੀ, ਉਹ ਸੀ 7.2% ਦੇ ਉੱਪਰ। ਪਰ ਜਦੋਂ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ, ਕੈਲਗਰੀ ਦੀ ਜਿਹੜੀ ਬੇਰੁਜ਼ਗਾਰੀ ਦਰ ਆ ਉਹ ਹੈਗੀ ਆ 8.1% ਤੇ। ਸਿਰਫ ਤੇ ਸਿਰਫ ਜਿਹੜਾ ਵਿੰਡਜ਼ਰ ਸ਼ਹਿਰ ਹੈਗਾ ਅੰਟਾਰੀਓ ਦਾ, ਉਹਦੀ ਜਿਹੜੀ ਬੇਰੁਜ਼ਗਾਰੀ ਦਰ ਸੀ ਉਹ ਜ਼ਿਆਦਾ ਸੀ, ਉਹ 8.5% ਤੇ ਸੀਗੀ। ਤੇ ਟੋਰਾਂਟੋ ਵੀ ਕੋਈ ਬਾਹਲਾ ਪਿੱਛੇ ਨਹੀਂ ਸੀਗਾ, ਟੋਰਾਂਟੋ ਦੀ ਵੀ ਬੇਰੁਜ਼ਗਾਰੀ ਦਰ ਆ ਜਿਹੜੀ ਉਹ 7.9% ਤੇ ਸੀਗੀ। ਪਰ ਇਹਦਾ ਹੁਣ ਜਿਵੇਂ ਜਿਹੜੇ ਬੰਦੇ ਇਨਵੈਸਟ ਵੀ ਕਰਦੇ ਨੇ ਰੀਅਲ ਅਸਟੇਟ ਦੇ ਵਿੱਚ, ਉਹ ਵੀ ਜਾਣਦੇ ਆ ਕਿ ਅੱਜ ਕੱਲ੍ਹ ਹੁਣ ਰੈਂਟਲ ਮਾਰਕੀਟ ਤੇ ਵੀ ਕਾਫੀ ਫਰਕ ਪਿਆ ਹੋਇਆ, ਅੱਗੇ ਜਿੰਨੀ ਤੇਜ਼ ਨਹੀਂ ਰਹੀ ਕੈਲਗਰੀ ਦੇ ਵਿੱਚ। ਪਰ ਕੈਲਗਰੀ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਦੀ ਦਰ ਦਾ ਵਧਣ ਦਾ ਸਾਰਿਆਂ ਨਾਲੋਂ ਵੱਡਾ ਕਾਰਨ ਆ, ਜਿਵੇਂ ਸਾਨੂੰ ਪਤਾ ਹੀ ਹੈ ਵੀ ਬਾਹਰੋਂ ਬੰਦੇ ਬਹੁਤ ਜ਼ਿਆਦਾ ਆ ਰਹੇ ਨੇ ਤੇ ਜਿਹੜੀਆਂ ਨੌਕਰੀਆਂ ਨੇ ਉਹ ਓਨੀ ਤੇਜ਼ੀ ਦੇ ਨਾਲ ਨਹੀਂ ਵਧ ਰਹੀਆਂ। ਉਹ ਇੱਕ ਕਾਫੀ ਵੱਡਾ ਕਾਰਨ ਆ ਕਿਉਂਕਿ ਜਿੱਥੇ ਵੀ ਆਪਾਂ ਗੱਲ ਕਰਦੇ ਆ ਵੀ ਕਿਸੇ ਨੇ ਕੋਈ ਘਰ ਲੈਣਾ ਵੱਡੇ ਸ਼ਹਿਰਾਂ ਦੇ ਵਿੱਚ, ਤਾਂ ਉਹ ਉੱਥੋਂ ਹੁਣ ਜਿਹੜੀ ਅਫੋਰਡੇਬਿਲਟੀ ਨਹੀਂ ਰਹੀ, ਤਾਂ ਕਰਕੇ ਜ਼ਿਆਦਾਤਰ ਲੋਕਾਂ ਦੀ ਪਹੁੰਚ ਤੋਂ ਉਹ ਘਰ ਬਾਹਰ ਹੋਏ ਹੋਏ ਨੇ, ਤਾਂ ਉਹ ਕੈਲਗਰੀ ਜਾਂ ਹੁਣ ਐਡਮਿੰਟਨ ਦੇ ਵੱਲ ਰੁਖ ਕਰ ਰਹੇ ਨੇ। ਐਡਮਿੰਟਨ ਹਲੇ ਫਿਰ ਵੀ ਕਾਫੀ ਹੱਦ ਤੱਕ ਕੈਲਗਰੀ ਨਾਲੋਂ ਵਧੀਆ ਹੈਗਾ ਉੱਥੇ, ਪਰ ਪਹਿਲਾਂ ਜਿਵੇਂ ਸ਼ੁਰੂ ਦੇ ਵਿੱਚ ਓਨੇ ਲੋਕ ਕੈਲਗਰੀ ਦੇ ਮੁਕਾਬਲੇ ਉੱਥੇ ਇੰਨੇ ਲੋਕ ਮੂਵ ਵੀ ਨਹੀਂ ਹੋਏ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ ਪਿਛਲੇ ਇੱਕ ਹਫ਼ਤੇ ਦੀ ਜਿਹੜੀ ਮਾਰਕੀਟ ਆ ਉਹਦੇ ਬਾਰੇ। ਉਹਦੇ ਜਿਵੇਂ ਪਿਛਲੀ ਵਾਰੀ ਵੀ ਅਸੀਂ ਮੈਂਸ਼ਨ ਕੀਤਾ ਸੀ ਥੋੜ੍ਹਾ ਜਿਹਾ ਵੀ ਹੁਣ ਇਨਵੈਂਟੋਰੀ ਹੈ ਜਿਹੜੀ ਥੋੜ੍ਹੀ ਜਿਹੀ ਵਧਣ ਲੱਗੀ ਹੋਈ ਆ, ਖਾਸ ਕਰਕੇ ਜਿਹੜੇ ਘਰ ਨੇ 7 ਜਾਂ 8 ਲੱਖ ਤੋਂ ਉੱਪਰ ਨੇ, ਉਹਨਾਂ ਦੇ ਵਿੱਚ ਵੀ ਪ੍ਰਾਈਸ ਦੀ ਐਡਜਸਟਮੈਂਟ ਹੁੰਦੀ ਹੈ ਤਾਂ ਉਹ ਵਿਕ ਰਹੇ ਨੇ, ਨਹੀਂ ਤਾਂ ਉਹ ਉਹਨਾਂ ਦੀ ਜਿਹੜੀ ਹੈਗੀ ਹੈ ਇਨਵੈਂਟੋਰੀ ਉਹ ਵਧ ਰਹੀ ਆ। ਜਿਹੜੇ ਘਰ 6 ਲੱਖ ਤੋਂ ਥੱਲੇ ਨੇ, ਜਿਨ੍ਹਾਂ ਦੀ ਪ੍ਰਾਈਸ ਬਿਲਕੁਲ ਸਹੀ ਤਰੀਕੇ ਨਾਲ ਲੱਗੀ ਹੋਈ ਆ, ਉਹ ਅੱਜ ਵੀ ਮਲਟੀਪਲ ਆਫਰਾਂ ਦੇ ਵਿੱਚ ਜਾ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਬਹੁਤ ਲੋਕ ਨੇ ਜਿਹੜੇ ਉਸ ਲੈਵਲ ਤੱਕ ਉਹ ਮਤਲਬ ਕਹਿ ਲਓ 5 ਜਾਂ 6 ਲੱਖ ਤੱਕ ਮੌਰਗੇਜ ਲਈ ਕੁਆਲੀਫਾਈ ਕਰਦੇ ਨੇ।
ਤੇ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਕੈਲਗਰੀ ਦੇ ਵਿੱਚ 976 ਨਵੀਆਂ ਲਿਸਟਿੰਗਸ ਆਈਆਂ ਤੇ 109 ਬੈਕ ਔਨ the market ਆਈਆਂ। 360 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ। ਬਹੁਤ ਵੱਡਾ ਨੰਬਰ। ਆਪਾਂ ਅੱਗੇ ਵੀ ਜ਼ਿਕਰ ਕਰਦੇ ਹੁੰਦੇ ਹਾਂ ਕਿ ਜੇ ਪ੍ਰਾਈਸ ਸਹੀ ਲੱਗੀ ਹੋਵੇ ਤਾਂ ਪ੍ਰਾਪਰਟੀ ਛੇਤੀ ਵਿਕ ਜਾਂਦੀ ਆ। ਜਿੰਨਾ ਲੰਬਾ ਸਮਾਂ ਉਹ ਮਾਰਕੀਟ ਦੇ ਵਿੱਚ ਖੜੀ ਰਹਿੰਦੀ ਆ, ਉਹ ਪ੍ਰਾਪਰਟੀ ਨੂੰ ਵੇਚਣ ਲਈ ਨਾਲੇ ਤਾਂ ਪ੍ਰੋਬਲਮ ਆਉਂਦੀ ਆ, ਨਾਲੇ ਉਹ ਜਿੰਨੇ ਵੱਧ ਤੋਂ ਵੱਧ ਪੈਸੇ ਤੁਹਾਨੂੰ ਕਮਾ ਕੇ ਦੇ ਸਕਦੀ ਹੁੰਦੀ ਆ, ਉਹ ਨਹੀਂ ਕਮਾਉਂਦੀ। ਤੇ ਪ੍ਰਾਈਸ ਜਿਹੜੀ ਵਧੀ, 28 ਪ੍ਰਾਪਰਟੀਆਂ ਦੀ ਪ੍ਰਾਈਸ ਵਧੀ। ਪੈਂਡਿੰਗ 578 ਪ੍ਰਾਪਰਟੀਆਂ ਨੇ ਜਿਹੜੀਆਂ ਪੈਂਡਿੰਗ ਹੋਈਆਂ, ਜਿਹੜੀਆਂ ਕੰਡੀਸ਼ਨਲੀ ਸੋਲਡ ਨੇ। ਅੱਗੇ ਆਪਾਂ ਦੇਖਦੇ ਹੁੰਦੇ ਸੀ ਕਿ ਵੀ ਜਿੰਨੇ ਕੁ ਨਵੀਆਂ ਮਾਰਕੀਟ ਦੇ ਵਿੱਚ ਲਿਸਟਿੰਗਸ ਆਉਂਦੀਆਂ ਸੀ, ਉਨੀਆਂ ਕੁ ਨਾਲ ਸੋਲਡ ਹੋ ਜਾਂਦੀਆਂ ਸੀਗੀਆਂ। ਪਰ ਇਸ ਵਾਰ ਹੁਣ ਆਪਾਂ ਦੇਖਦੇ ਹਾਂ ਵੀ ਸੋਲਡ ਨੇ ਜਿਹੜੀਆਂ ਪ੍ਰਾਪਰਟੀਆਂ, ਪਿਛਲੇ ਇੱਕ ਹਫ਼ਤੇ ਵਿੱਚ 802 ਪ੍ਰਾਪਰਟੀਆਂ ਵਿਕੀਆਂ, ਆਈਆਂ 976, ਪੈਂਡਿੰਗ ਨਾ ਸੌਰੀ, ਸੋਲਡ ਹੋਈਆਂ ਨੇ 802। ਐਕਸਪਾਇਰਡ 23 ਪ੍ਰਾਪਰਟੀਆਂ ਐਕਸਪਾਇਰ ਹੋ ਗਈਆਂ, 6 ਨੇ ਜਿਹੜੀਆਂ ਪ੍ਰਾਪਰਟੀਆਂ ਉਹ ਵਿਡਰਾਨ ਹੋ ਗਈਆਂ ਤੇ 140 ਪ੍ਰਾਪਰਟੀਆਂ ਨੇ ਜਿਹੜੀਆਂ ਟਰਮੀਨੇਟ ਹੋ ਗਈਆਂ। ਜ਼ਿਆਦਾਤਰ ਇਹਨਾਂ ਦੇ ਵਿੱਚੋਂ ਫਿਰ ਵਾਪਸ ਮਾਰਕੀਟ ਦੇ ਵਿੱਚ ਆਉਣਗੀਆਂ। ਜਿਵੇਂ ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਮਾਰਕੀਟ ਦੇ ਉੱਤੇ ਅਸਰ ਤੇ ਬਿਲਕੁਲ ਪਏਗਾ ਪਏਗਾ। ਕਿੰਨਾ ਕੁ ਪੈਂਦਾ ਹੈ, ਉਹ ਆਪਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ। ਖਾਸ ਕਰਕੇ ਜਿਵੇਂ ਹੁਣ ਬੇਰੁਜ਼ਗਾਰੀ ਦੀ ਦਰ ਜਿਹੜੀ ਵਧੀ ਆ ਕਾਫੀ ਹੱਦ ਤੱਕ, ਤੇ ਕੀ ਇਹ ਲੋਕਾਂ ਨੂੰ ਇੱਥੇ ਆਉਣ ਲਈ ਮਤਲਬ ਹੌਸਲਾ ਦਊ ਵੀ ਉਹ ਇੱਥੇ ਆਉਣ, ਜਾਂ ਕਹਿਣਗੇ ਵੀ ਨਹੀਂ ਜੀ, ਅਸੀਂ ਉੱਥੇ ਨਹੀਂ ਜਾਣਾ ਕਿਉਂਕਿ ਉੱਥੇ ਕੰਮ ਨਹੀਂ ਮਿਲਦਾ ਪਿਆ। ਤੇ ਇਹਦਾ ਦੇਖਦੇ ਹਾਂ ਮਾਰਕੀਟ ਤੇ ਕਿੰਨਾ ਕੁ ਅਸਰ ਪੈਂਦਾ ਆਉਣ ਵਾਲੇ ਸਮੇਂ 'ਚ। ਬਾਕੀ ਜੇ ਤੁਹਾਡਾ ਵੀ ਕੋਈ ਰੀਅਲ ਅਸਟੇਟ ਬਾਰੇ ਕੁਐਸਚਨ ਹੋਵੇ ਤਾਂ ਮੈਨੂੰ ਜ਼ਰੂਰ ਕੰਟੈਕਟ ਕਰਿਓ, 403 699 2345। ਧੰਨਵਾਦ ਜੀ।